ਆਹੋ ਸੱਚ, ਉਧਰ ਇੱਥੇ ਗਏ ਸੀ ਠੰਡ ਦੇ।
ਮੇਰੀ ਗੱਲ ਸੁਣੋ, ਓਏ ਕੁੱਤਾ ਪਰ।
ਓਏ ਕੀ ਯਾਰ, ਤੁਸੀਂ ਲੜੀ ਜਾਂਦੇ ਭੈਣ।
ਮੇਰੀ ਗੱਲ ਸੁਣੋ, ਆਈ ਕੁੱਤਾ ਫੜਨ ਗਏ ਗੁਰੂਆ, ਇੰਨੇ ਪਰ ਕੀ ਕੀਤਾ ਇੰਨੇ ਗੁਰੂਆ ਸਕੂਟਰੀ ਸੁੱਟਤੀ ਉੱਥੇ ਸੱਟ ਵੀ।
ਓਏ। ਉਹ ਖਾਣੇ ਨਹੀਂ ਜੋ ਮੈਂ ਦੇ ਦਿੰਦਾ ਵਾ।
ਚਲੋ ਘੁਮਾ ਫਿਰ, ਘੁਮਾ ਲਾ, ਘੁਮਾ ਲਾ ਫਿਰ, ਗੋਲ ਗੱਪੇ ਖਾ ਲੈਂਦੇ।
ਕਿੰਨੇ?
ਗੋਲੀ ਦੀ ਨਿਗਾਹ ਮੈਂ ਉੱਤੇ।
ਬਾਅਦ ਤੁਹਾਡੀ ਵਾਰੀ ਉਧਰ।
ਨਹੀਂ ਨਾ ਤੋਂ ਆਉਣਾ ਮੈਂ ਬਾਹਰ।
ਜਿੰਦੀ ਦੀ ਵੀ ਲਿਆ ਵਿੱਚ।
ਦੇ ਵੀ ਆ ਰਿਹਾ ਹਾਂ। ਤੂੰ ਪੁੱਠਾ ਸਿੱਧਾ ਨਹੀਂ ਕਰਨਾ ਕੰਮ ਕੋਈ।
ਮੋਦੀ ਵਾਲੀ ਗਾਲ ਨਹੀਂ ਕਰਦੇ।
ਆ ਐ ਕਰੀ ਜਾਈ ਤੇਰੀ ਬਾਤ ਤੇ ਉਂਗਲ।
ਖਾਣਾ ਵਾ ਆ ਯਾਰ, ਇਹਨੂੰ ਕੋ ਵੜ।
ਪਕੌੜੇ ਖਾ ਜਾਂਦਾ ਵਾ।
ਇਹ ਨਾ ਕਰਨੀ।
ਹੈ।
ਇੱਕ ਨਹੀਂ, ਇੱਕ ਹੋਰ ਗੋਲ ਗੱਪਾ ਦੇ।
ਦੇ ਦਾਂਗੇ ਪੈਸੇ, ਦੇ ਦੇ, ਪਾ ਦੇ।
ਪਾਪੜੀ।
ਪਾਪੜੀ ਦੇ ਇੱਕ।
ਉਹ ਇੱਧਰ ਤੇ ਦੇ ਦੇ ਨੈਪਕਿਨ ਦੇ ਇਸਕਾ। ਓ ਇੱਧਰ ਨਹੀਂ ਨਹੀਂ, ਇਹਨੂੰ ਪਾਪੜੀ ਨਾ ਦੇਈ ਉਤਰਾ ਓਏ।
ਇਹਨੂੰ ਉਦਾਂ ਰੈਸਟ ਕਰ ਲਾ।
ਹਾਂ।
ਓ ਸਗਾ ਲੱਗ ਲਗਾ।
ਹੈਪੀ ਦਾ ਠਾਕਾ ਲੱਗਾ ਲੱਗਾ।
ਤੇਰੇ ਨਾਲ ਤੇ ਬਹੁਤ ਮਾੜੀ ਹੋਈ।
ਚਲੋ ਟਾਈਮ ਓਵਰ।
ਦੇ ਦੇ ਇਹਨੂੰ ਇੱਕ ਪਾਪੜੀ।
ਚਲੋ ਟਾਈਮ ਓਵਰ ਹੋ ਗਿਆ, ਚਲੋ।
ਚਲੋ ਚੱਲ ਗਏ।
ਚੱਲ ਪਾਪੜੀ ਦੇ ਇੱਕ।
ਅੰਕਲ ਸਾਲਿਆ ਅੱਡੇ ਵਰਗਾ ਹੀ ਉਹ।
ਫੇਰ ਤੇ ਇਹਦਾ ਤੇ ਅੰਕਲ ਲੱਗਣਾ।
ਕੀ? ਇਹਦੀ ਆਂਟੀ ਲੱਗਣੀ। ਉਹ ਪਾਪੜ ਜਾਣ ਦੋ ਭਾਈ।
ਖਾਂਗਲਾ ਖਾਂਗਲਾ।
ਛੱਡ ਛੱਡ।
ਜਾਂਦੇ ਜਾਂਦੇ ਗੱਡੀ ਵਾਲੀ।
ਜਾਂਦੇ ਜਾਂਦੇ ਗੱਡੀ ਆ ਰਹੀ।
ਹੈ ਨਾ।
ਉਹ ਤਰੇ ਗਾਣੇ ਭਰਾ, ਉਹ ਛੱਡ, ਇਹ ਤੁਹਾਡੇ ਕੋਲ ਨਹੀਂ ਚੱਲਣੀ।
ਤੂੰ ਮੇਰੇ ਮੂੰਹ ਭਰਾ। ਮੈਂ
ਉਧਰ।
ਕੀ ਕੀਤਾ ਹੁਣ? ਮੈਨੂੰ ਤਾਂ ਲਾਇਆ।
ਭਰਾਵਾ ਉਹ ਪਹਿਲਾਂ ਰੋ ਰੋ ਚੱਲ।
ਇਹ ਕਿਹੜਾ ਤੈਨੂੰ?
ਉਹ ਖਲੋ ਜਾ, ਖਲੋ ਜਾ, ਖਲੋ ਜਾ।
ਉਹ ਡਰਾਈਵਰ ਅੰਮ੍ਰਿਤਸਰ ਦਾ ਤੇਰੀ ਆ ਨਾ ਜਾਂਦੀ ਆ।
ਮਹਾ ਡਰਾਈਵਰ ਅੰਮ੍ਰਿਤਸਰ ਦਾ ਤੇਰੀ ਆ।
ਕਾਲੂ, ਤੂੰ ਨਹੀਂ ਸੁਧਰ ਸਕਦਾ ਕੋਈ।
ਛਿੱਤਰ ਮਾਰ, ਛਿੱਤਰ ਮਾਰ ਇਹਦੇ ਭੂਤੀ ਦੇ।
ਆਹੀ ਵੀ ਹੈਗੇ। ਚੁੱਪ ਕਰ ਜਾ ਓਏ।
ਗਾਣਾ ਗੁਣਾ ਲਾ ਲਓ ਕੋਈ।
ਗਾਣਾ
ਉਹ ਬੀਬਾ ਦੇ ਘਰ ਕੁੱਤਾ, ਉਹ ਕੁੱਤਾ ਆਪਣਾ ਲੱਭਣਾ।
ਆਵੇ ਲੱਗਾ ਸਪੀਕਰ ਮਗਰ। ਮਾਮਾ ਦੇ ਮੋਟਰਸਾਈਕਲ ਪਰਾਂ ਲੱਗਣ ਦੇ ਇੱਧਰ ਗੰਦੀ ਹਵਾ ਚੱਲੂ ਜਲਦੀ।
ਕੀ?
ਬ੍ਰੇਕਾਂ ਮਾਰ।
ਅੱਗੋਂ ਨਹੀਂ ਜਾਂਦੇ, ਅੱਗੋਂ ਨਹੀਂ ਜਾਂਦੇ, ਪਿੰਡ ਥਾਣੀ ਅੱਗੋਂ ਨਹੀਂ ਜਾਂਦੇ, ਅੱਗੋਂ ਨਹੀਂ।
ਬ੍ਰੇਕ ਘੱਟ ਨਾ।
ਉਹ ਕਹਿੰਦੇ
ਉਹ ਨਹੀਂ ਨਹੀਂ, ਆਂਦੀ ਜਾਂਦੇ ਕਾ ਘਰੇ ਚੱਲ ਗਏ ਹੁਣ ਯਾਰ।
ਬ੍ਰੇਕ ਘੱਟ ਆ।
ਓਏ ਆਉਂਦੀ ਕਰ ਲਾ ਗਲੀ ਥਾਣੀ।
ਉਹ ਨਹੀਂ ਨਹੀਂ, ਆਂਦੀ ਜਾਂਦੇ ਘਰੇ ਚੱਲ।
ਤੇਰੀ ਬ੍ਰੇਕ ਨਹੀਂ ਲੱਗਦੀ ਇਹਦੀ। ਮੇਰੇ ਉਹ ਰੋਜਾ ਰੋਜਾ।
ਖਲੋ ਜਾ, ਖਲੋ ਜਾ, ਖਲੋ ਜਾ, ਚੱਲ। ਓ ਖਲੋਇਆ, ਚੱਲ।
ਮੰਮਾ ਜੀ ਅੱਖੇ ਵਾਲੇ ਕਰਦੀ ਨੇ
ਕੋਈ ਨਹੀਂ ਹੁੰਦਾ ਇੰਨੇ ਖੜਾਕੇ ਜਿਹੜੀ।
ਗਾਲਾਂ ਕੱਢੀ ਨੇ ਸਾਲਾ ਕੋ।
ਆਏ ਮੰਮੀ, ਆਏ ਮੰਮੀ, ਆਏ ਮੰਮੀ।
ਪੈਰ ਛੱਡ
ਉਹ ਲਾਈਟ ਬੰਦ ਹੋ ਗਈ ਏ। ਤੁਹਾਡਾ ਭਲਾ ਰੇ, ਹੌਲੀ ਲੈ ਜਾ ਗੁਰੂ।
ਥੋੜਾ ਟਾਈਮ ਬੱਤੀ ਛੱਡਦਾ, ਮੁੜ ਕੇ ਫੇਰ ਬੰਦ ਕਰ ਦੇਣੀ।
ਓਏ ਹੋਏ ਓਏ, ਹੌਲੀ ਓਏ ਹੈਪੀ, ਤੂੰ ਰੇਸ ਰੱਖਦਾ ਮੈਨੂੰ ਲੱਗਦਾ।
ਇੰਨੇ ਬਲੌਗ ਕੱਢਿਆ ਵਾ, ਗਾਲਾਂ ਦੇ ਕੱਢਣ ਦਿਆ।
ਆ ਗਿਆ ਸਵਾਦ
ਓਏ ਚਲੋ ਇਹਨਾਂ ਦੀ ਪ੍ਰਮੋਸ਼ਨ ਕਰ ਦਈਏ।
ਕੇ।
ਉਹ ਕਿਉਂ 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 ਕਰੀ ਕਰੀ
ਚੱਲ ਬਸ।
ਪ੍ਰਮੋਸ਼ਨ ਕਰੀਏ, ਚਲਾ ਜਾਓ, ਪ੍ਰਮੋਸ਼ਨ ਕਰ ਦਈਏ ਇਹਨਾਂ ਦੀ।
ਕਾਦੀ?
ਨਵਾਂ ਟੈਂਪੂ ਲੈ ਵੀ
ਓਏ
ਤੇ
ਮਿੱਤਰਾ, ਇੱਕ ਹੋਰ ਗੱਡੀ ਵਗਾ ਦੇ।
ਇੱਕ ਹੋਰ ਗੱਡੀ।
ਓਏ ਆਇਓ, ਪ੍ਰਮੋਸ਼ਨ, ਇੱਕ ਪ੍ਰਮੋਸ਼ਨ ਹੋ ਜੇ, ਆਜੋ ਆਜੋ।
ਆਇਓ ਆਇਓ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਏ, ਖਾ ਗਿਆ ਏ।
ਤੇ ਆ ਆਪਣਾ ਮਤਲਬ ਆਟੋ, ਤੁਸੀਂ ਅੰਮ੍ਰਿਤਸਰ 'ਚ ਜਿੱਥੇ ਮਰਜ਼ੀ ਹੋਵੋ ਹਨਾ, ਅੰਮ੍ਰਿਤਸਰ 'ਚ ਜਿੱਥੇ ਮਰਜ਼ੀ ਹੋਵੋ ਤੁਸੀਂ, ਤੇ ਮੇਰੇ ਵੀਰ ਜਦੋਂ ਮਰਜ਼ੀ ਐਮਰਜੈਂਸੀ ਹੋਵੇ ਕੋਈ ਵੀ, ਆਪਣੇ ਬੰਦੇ ਪਹੁੰਚਣਗੇ ਹਨਾ।
ਉਹ ਮਾਂ ਸ਼ਾਮੇ ਲਾ ਦੇ ਤਰੇਲ ਪੈਣੀ ਤੇ ਆਹ ਨੰਬਰ ਤੇ।
ਤੇ ਬਾਕੀ ਵਧੀਆ ਅਸੀਂ ਹੁਣੇ ਤੇ ਕੋਈ ਐਸਾ ਨਹੀਂ ਕਿ ਹਵਾ ਲੱਗਦੀ ਹੋਊਗੀ, ਬਟ ਆ ਸਾਰਾ ਕੁਝ ਡਾਊਨ ਹੁੰਦਾ ਵਾ।
ਆ ਸਭ ਕੁਝ ਡਾਊਨ ਹੋ ਜਾਂਦਾ ਹੈ ਨਾ।
ਹਾਂ, ਦਿਖਾਓ ਦਿਖਾਓ।
ਆ ਚੈੱਕ ਕਰ ਲਓ ਤੁਸੀਂ, ਅੰਦਰ ਦੀ ਕੰਡੀਸ਼ਨ ਚੈੱਕ ਕਰ ਲਓ ਕਿ ਐਸਾ ਹੈ ਨਹੀਂਗਾ, ਵਧੀਆ ਵਾ, ਪੂਰਾ ਲਗਜ਼ਰੀ ਵਾਲੀ ਫੀਲ ਆਊਗੀ ਤੁਹਾਨੂੰ। ਗੱਲ ਇਹ ਕਿ ਇੱਕ ਹੈਗਾ ਗੈਸ ਤੇ CNG ਆ।
ਘੱਟ ਰੇਟ।
ਬਹੁਤ ਵਧੀਆ, ਬਹੁਤ ਵਧੀਆ ਕਿ ਆਪਾਂ ਰੇਟ ਵੀ ਬੰਦੇ ਆਪਣੇ ਜੈਨੂਅਨ ਲੈਣਗੇ ਤੁਹਾਡੇ ਤੋਂ, ਹਨਾ। ਤੇ ਹੈਲੋ ਵੀਰੇ, ਇਹਨੂੰ ਥੋੜਾ ਜਿਹਾ ਨਾ ਸਾਈਡ ਲਾ ਜਾਓ ਕਿ ਗੱਡੀ ਗੁੱਡੀ ਕੱਢਣੀ ਹੋਵੇ ਰਾਤ ਨੂੰ ਤੇ ਫਿਰ ਤੁਹਾਨੂੰ ਪਤਾ, ਥੋੜਾ ਜਿਹਾ ਇਹਨੂੰ ਸਾਈਡ।
ਸਾਈਡ ਨਹੀਂ, ਤੁਸੀਂ ਇੱਧਰ ਛਾਵੇਂ ਕਰੋ, ਇੱਧਰ ਲਵਣ ਛੱਡ ਜੀ।
ਸ਼ੈੱਡ 'ਚ ਕਰਦੇ, ਸਿੱਧਾ ਨਗਾ ਦੇ ਇਹਨੂੰ।
ਸਾਈਡ ਕਰ ਦੋ, ਹਨਾ। ਤੇ ਬਾਕੀ
ਉਹ ਧਿਆਨ ਨਾਲ ਕੋਈ ਆਓ ਗੱਡੀ ਬੰਦ।
ਲੈਣੇ ਜੋ।
ਲਾ ਗੁਰਿਆ ਆਪਾਂ
ਪਿੱਛੇ
ਗੱਡੀ ਕਿੱਧਰ ਲਾਈ ਜੋ?
ਆਹ ਸਾਹਮਣੇ ਆ।
ਕਿੱਥੇ?
ਵਾਹਿਗੁਰੂ ਕਿਸੇ ਨੂੰ ਪਰੇਸ਼ਾਨੀ ਨਹੀਂ ਦੇਣੀ।